ਸਵਾਲ ਕਰਨਾ ਹੋਏ, I am willing to take any question ਜਿਹੜਾ ਵੀ ਤੁਸੀਂ ਕਰਨਾ ਚਾਹੋ।
ਲੱਗਦਾ ਕਿ ਇਹ ਵੀ ਉਹੀ ਹਿੱਸਾ ਸੀ ਜਿਵੇਂ ਭਾਜਪਾ ਕਹਿੰਦੀ ਸੀ ਕਾਂਗਰਸ ਮੁਕਤ ਦੇਸ਼ ਕਰਾਉਣਾ ਹੈ।
ਨਹੀਂ, ਕਾਂਗਰਸ ਮੁਕਤ ਕਿੱਥੇ ਹੋਇਆ ਜੀ?
ਨਹੀਂ, ਜਿਵੇਂ ਭਾਜਪਾ ਦਾ ਮਿਸ਼ਨ ਸੀ ਨਾ।
ਨਹੀਂ, ਉਹ ਤਾਂ ਕੋਸ਼ਿਸ਼ ਇਹੀ ਹੈ। ਵੇਖੋ, ਇਹ ਕੋਸ਼ਿਸ਼ ਵੇਖੋ, ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਕੇਜਰੀਵਾਲ ਸਾਹਿਬ ਦਾ on the neck of Haryana election ਜੇਲ੍ਹ ਚੋਂ ਬਾਹਰ ਕੱਢਣਾ। ਮੈਂ ਪਹਿਲੇ ਵੀ ਸਵਾਲ ਚੁੱਕਿਆ ਸੀ ਕਿ ਕਲੋਜ਼ਲੀ ਵਾਚ ਕਰੋ। ਐਜ਼ ਅ ਪੋਲੀਟੀਕਲ ਸਟੂਡੈਂਟ ਮੈਂ ਇਹਨਾਂ ਗੱਲਾਂ ਦਾ ਬਹੁਤ ਵਿਸ਼ੇਸ਼ ਧਿਆਨ ਰੱਖਦਾ। ਕੇਜਰੀਵਾਲ ਸਾਹਿਬ ਨੂੰ ਪੈਰ ਤੇ ਕੱਢਿਆ ਗਿਆ ਸੋ that alliance ਸਿਰੇ ਨਾ ਚੜ੍ਹੇ। ਅੱਧੇ ਪਰਸੈਂਟ ਤੇ ਅਸੀਂ ਬੀਜੇਪੀ ਤੋਂ ਰਹੇ ਹਾਂ ਤੇ 2% ਆਪ ਨੇ ਲਈ। ਇੱਕ ਜਿੱਥੇ ਅੱਧੇ ਅੱਧੇ ਪਰਸੈਂਟ ਦਾ ਫਰਕ ਪੈਂਦਾ ਸੀਟਾਂ ਦਾ ਜੀ, ਸਾਡਾ ਤਾਂ ਬੀਜੇਪੀ ਦਾ ਅੱਧੇ ਪਰਸੈਂਟ ਦਾ ਫਰਕ ਹੈ ਜੀ ਹਰਿਆਣੇ 'ਚ। ਸੋ ਇਹ ਮੇਰੀ ਚੰਗੀ ਤਰ੍ਹਾਂ ਗੱਲ ਇੱਕ ਸਮਝਣ ਦੀ ਇੱਥੇ ਕੋਸ਼ਿਸ਼ ਕਰੋ। ਇਹ they are closely, ਹੁਣ ਇਹਦੇ ਵਿੱਚ ਕੀ ਸੌਦਾ ਅਕਾਲੀ ਦਲ ਨਾਲ ਹੋਇਆ ਤੇ ਤੁਹਾਨੂੰ ਸਾਫ਼ ਨਜ਼ਰ ਆ ਜਾਏਗਾ। ਤੁਸੀਂ ਅੱਜ ਗਿੱਦੜਬਾਹਾ ਤੁਹਾਡੇ ਸਾਰੇ ਵੀਰਾਂ ਦੇ ਰਿਪੋਰਟਰਸ ਉੱਥੇ ਨੇ, ਤੁਹਾਡੇ ਉੱਥੇ ਰਿਪੋਰਟਰਸ ਨੇ, ਆ ਕੀ ਕਹਿੰਦੇ ਨੇ, ਡੇਰਾ ਬਾਬਾ ਨਾਨਕ ਬੈਠੇ ਨੇ, ਤੁਹਾਡੀ ਈਵਨ ਇੱਥੇ ਵੀ ਤੁਹਾਨੂੰ ਪਤਾ ਹੋਏਗਾ, ਇੱਥੇ ਵੀ ਅਪੀਲ ਜਿਹੜੀ ਹੈ ਕੀਤੀ ਹੈ ਇੱਕ ਅਕਾਲੀ ਦਲ ਦੇ ਲੀਡਰ ਨੇ ਕਿਸੇ ਹੋਰ ਕੈਂਡੀਡੇਟ ਵਾਸਤੇ ਕੀਤੀ ਹੈ, ਬਟ ਮਦਦ ਕਿਹਦੀ ਕਰਨ ਦੀ ਕੋਈ
ਸਰ, ਇਸ ਚੋਣ 'ਚ ਤੁਹਾਡੇ ਬਲਾਕ ਪ੍ਰਧਾਨ ਤੇ ਪਰਚਾ ਵੀ ਦਿੱਤਾ ਗਿਆ, ਨਾਲ ਤਿੰਨ ਹੋਰ ਸਾਥੀਆਂ ਤੇ ਪੁਲਿਸ ਵੱਲੋਂ। ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਉਸ ਕਿਵੇਂ ਹੱਲ ਕੀਤਾ ਜਾਊਗਾ?
ਵੇਖੋ, ਮੇਰੀ ਬੇਨਤੀ ਹੈ ਇਸ ਤਰ੍ਹਾਂ, ਕੱਲ੍ਹ ਹੀ ਮੈਨੂੰ ਆਪਣੇ ਢਿੱਲੋਂ ਸਾਹਿਬ ਦਾ ਫੋਨ ਵੀ ਆਇਆ ਸੀ, ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਹੈ। He has told me ਕਿ we will do justice in that case. ਮੈਂ ਐਕਸਪੈਕਟ ਕਰਨਾ, he was under lot of stress, he was under lot of pressure, ਕਿਉਂਕਿ ਤੁਹਾਨੂੰ ਪਤਾ ਇਹ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਹੈ ਜੀ। ਹੁਣ ਡਾਇਰੈਕਸ਼ਨਸ ਉਹਨਾਂ ਨੂੰ ਉਹਨਾਂ ਦੇ ਮੰਨਣੇ ਪੈਂਦੇ। ਬਹੁਤ ਦਫਾ ਗਲਤ ਕੰਮ ਉਹਨਾਂ ਨੂੰ ਪਤਾ ਹੁੰਦਾ, ਆਪਣੀ ਕੌਨਸ਼ੀਅਸ ਨੂੰ ਕਿਲ ਕਰਕੇ ਵੀ ਪੁਲਿਸ ਦੇ ਚੰਗੇ ਅਫਸਰ ਵੀ ਜਿਹੜੇ ਨੇ ਉਹ ਇਹ ਕੰਮ ਗਲਤ ਕਰਦੇ ਨੇ। ਬਟ ਅਸੀਂ ਇਹ ਅਸ਼ੋਰ ਕਰ ਰਹੇ ਹਾਂ ਕਿ ਜਿੱਥੋਂ ਤੱਕ ਵੀ ਲੋੜ ਪਏਗੀ, ਉਹਨਾਂ ਦੇ ਪਿੱਛੇ ਆਪਣੇ ਬਲਾਕ ਪ੍ਰੈਜ਼ੀਡੈਂਟ ਸਾਹਿਬ ਦੇ ਅਸੀਂ ਪਿੱਠ ਪਿੱਛੇ ਖੜ੍ਹੇ ਹੋਵਾਂਗੇ ਤੇ we will ensure ਕਿ ਕੋਈ ਉਹਨਾਂ ਦਾ ਨੁਕਸਾਨ ਨਹੀਂ ਹੋਏਗਾ।
ਆਮ ਆਦਮੀ ਪਾਰਟੀ ਆਪਦੀ ਰਾਜਧਾਨੀ ਤੋਂ ਹਾਰ ਗਈ ਅੱਜ।
ਹਾਂਜੀ।
ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਜੜ੍ਹ ਜਿਹੜੀ ਹੈ ਇੱਥੋਂ ਮੈਨੂੰ ਵੇਖੋ, ਇਹ ਗੱਲ ਮੈਂ ਉਦੋਂ ਵੀ ਕਹਿ ਕੇ ਗਿਆ ਸੀ, ਜਿੱਥੋਂ ਇਹਨਾਂ ਦੀ ਜੜ੍ਹ ਲੱਗੀ ਹੈ, ਐਤਕੀਂ ਮੈਨੂੰ ਅੱਖਾਂ ਤੋਂ ਨਜ਼ਰ ਆ ਰਿਹਾ ਲੋਕ ਉਸ ਜਗ੍ਹਾ ਤੋਂ ਹੀ ਇਹਨਾਂ ਨੂੰ ਉਖੇੜਨਗੇ। ਸੋ ਇਹ ਬੇਸਿਕਲੀ ਇਹਨਾਂ ਦਾ ਕੈਪੀਟਲ ਤੇ ਕਬਜ਼ਾ ਕਾਂਗਰਸ ਦਾ ਹੋ ਗਿਆ। ਇਹ ਹੁਣ ਕਿਸੇ ਦੀ ਮਦਦ ਦੇ ਨਾਲ ਇਹਨਾਂ ਨੇ ਆ ਜਿਹੜੀਆਂ ਅਸੈਂਬਲੀ ਦੀਆਂ ਦੋ ਸਾਡੀਆਂ ਇਲੈਕਸ਼ਨ ਜਿੱਤੀਆਂ ਨੇ। ਕਲੋਜ਼ਲੀ ਜੋ ਤੁਸੀਂ ਮੋਨੀਟਰ ਕਰੋਗੇ ਇਹ ਸਾਰੀ ਗੱਲ ਨੂੰ, once you study this, you will understand the whole.
2027 ਦੇ ਵਿੱਚ ਜਿਵੇਂ ਹੁਣ ਬਰਨਾਲੇ ਦੇ ਵਿੱਚ ਵਧੀਆ ਕੈਂਡੀਡੇਟ ਦੀ ਚੋਣ ਕਾਂਗਰਸ ਨੇ ਕੀਤੀ ਹੈ, ਕਿ 2027 ਦੇ ਵਿੱਚ ਵੀ ਇਸ ਤਰ੍ਹਾਂ ਹੀ ਕੈਂਡੀਡੇਟਾਂ ਦੀ ਚੋਣ ਕੀਤੀ ਜਾਊਗੀ ਤਾਂ ਕਿ ਕਾਂਗਰਸ ਜਿਹੜੀ ਵਧੀਆ ਬਹੁਮਤ ਨਾਲ
ਦੇਖੋ, ਇੱਕ ਮੇਰੀ ਚੰਗੀ ਤਰ੍ਹਾਂ ਗੱਲ ਸੁਣ ਲਓ। ਇੱਕ ਚੀਜ਼ ਜਿਹੜੀ ਸਾਫ਼ ਤੌਰ ਸਾਨੂੰ ਸਮਝ ਆਈ, ਜਿੱਥੇ ਜਿੱਥੇ ਸਾਡੀ ਹਾਰ ਹੋਈ, ਉਹਦੇ ਤੋਂ ਇੱਕ ਕਲੈਰਿਟੀ ਨਾਲ ਗੱਲ ਸਮਝ ਆਈ ਕਿ ਸਾਨੂੰ ਚੰਗੀ ਅਕਸ ਵਾਲੇ ਤੇ ਨਵੇਂ ਪੜ੍ਹੇ ਲਿਖੇ ਚੰਗੇ ਲੋਕ ਅੱਗੇ ਲੈ ਕੇ ਆਣੇ ਪੈਣਗੇ। ਜੇ ਚਿਹਰੇ ਬਦਲੋਗੇ, ਚਿਹਰੇ ਬਦਲੋਗੇ ਤੇ ਸਾਰੇ ਰਿਜ਼ਲਟ ਚੰਗੇ ਆ ਜਾਣਗੇ।
ਬਾਜਵਾ ਸਾਹਿਬ, ਧੂਰੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਜੋ ਕਿ ਵਾਪਸ ਹੋ ਗਏ ਨੇ।
ਦੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹਦੇ ਤੇ ਮੇਰੀ ਪੋਜੀਸ਼ਨ ਬੜੀ ਕਲੀਅਰ ਤੁਸੀਂ ਜਾਣਦੇ ਹੋ। ਸਾਡੇ ਆਲ ਇੰਡੀਆ ਦੇ ਸੈਕਟਰੀ ਜਿਹੜੇ ਨੇ, ਉਹਨਾਂ ਨੇ ਆਪਣੀ ਕਲੈਰਿਟੀ ਦੇਤੀ। Let us ਨਾਟ, ਆ ਖੁਸ਼ੀ ਦਾ ਮੌਕਾ, let us not go
Bajwa ਸਾਹਿਬ, ਕੀ ਇਸ ਜਿੱਤ ਤੋਂ 2027 ਦਾ ਜਿਹੜਾ ਸਰਕਾਰ ਆ ਉਹ ਕਾਂਗਰਸ ਦੀ ਮੰਨੀ ਜਾਵੇ, ਜਿਹੜੀ ਬਰਨਾਲਾ ਦੀ ਜਿੱਤ ਹੋਈ?
ਵੇਖੋ, ਕਿਸੇ ਗੱਲ ਨੂੰ ਤੁਸੀਂ ਫॉर ਗ੍ਰਾਂਟਡ ਨਹੀਂ ਕਹਿ ਸਕਦੇ, ਬਟ ਇੱਕ ਮੈਂ ਜ਼ਰੂਰ ਕਹਿ ਸਕਦਾ ਇੱਕ ਗੱਲ ਕਿ ਜਦੋਂ ਵੀ ਕਾਂਗਰਸ ਪੰਜਾਬ 'ਚ ਰਹੀ ਹੈ, ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹੀ, ਉਹਨਾਂ ਦਾ ਕਾਰੋਬਾਰ ਸੁਰੱਖਿਅਤ ਰਿਹਾ, ਕਿਸਾਨਾਂ ਦੀ ਫਸਲ ਸੁਰੱਖਿਅਤ ਰਹੀ ਹੈ, ਮਜ਼ਦੂਰਾਂ ਦੀ ਦਿਹਾੜੀ ਸੁਰੱਖਿਅਤ ਰਹੀ ਹੈ। ਤੋ ਇਹੀ ਮੇਨ ਇਸ਼ੂਜ਼ ਨੇ। ਜੇ ਅੱਛਾ, ਫਿਰ ਅਸੀਂ ਸੈਕੂਲਰ ਜਮਾਤ ਹਾਂ। ਇਹ ਇੱਕ ਸਟੇਟ ਇਹੋ ਜਿਹੀ ਹੈ, ਇੰਟਰਨੈਸ਼ਨਲ ਬਾਰਡਰ ਤੇ ਹੈ, ਇਹਦੇ ਉੱਤੇ ਹਰ ਕਿਸਮ ਦੇ ਲੋਕ ਰਹਿੰਦੇ ਨੇ। ਐਂਡ ਸਾਰਿਆਂ ਨਾਲੋਂ ਵੱਡੀ ਗੱਲ ਹੈ, there is a difference in Punjab. ਜਿਹੜੀ ਦਸੋਂ ਗੁਰੂਆਂ ਦੀ ਸਾਡੀ ਬਾਣੀ ਹੈ, ਸਰਬ ਸਾਂਝੀ ਬਾਣੀ ਦੀ ਜਿਹੜੀ ਗੱਲ ਕਰਦੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਪੰਜਾਬ ਇੱਕ ਇਹੋ ਜਿਹਾ ਜਿਹੜਾ ਹਿੰਦੂ, ਸਿੱਖ, ਦਲਿਤ, ਜੱਟ 'ਚ, ਪਿਛੜੀਆਂ ਸ਼੍ਰੇਣੀਆਂ 'ਚ ਜਾਂ ਹੋਰਾਂ 'ਚ ਨਹੀਂ ਵੰਡਿਆ। ਇੱਥੇ ਮੈਰਿਟ ਵਾਲਾ ਬੰਦਾ ਚਾਹੀਦਾ, ਚੰਗਾ ਆਦਮੀ ਚਾਹੀਦਾ, ਸਾਫ਼ ਕਿਰਦਾਰ ਵਾਲਾ ਚਾਹੀਦਾ ਤੇ ਪੰਜਾਬ ਪਿੱਛੇ ਡਟ ਕੇ ਖਲੋਣ ਵਾਲਾ ਚਾਹੀਦਾ। ਜਿਹੜਾ ਵੀ ਬੰਦਾ ਕੋਈ ਚੰਗਾ ਅਸੀਂ ਅੱਗੇ ਲਾਵਾਂਗੇ, ਲੋਕ ਉਹਨੂੰ ਤਸਲੀਮ ਕਰਨ ਨੂੰ ਤਿਆਰ ਨੇ। People are yearning for a change, people are looking for a party ਜਿਹੜੀ ਸਾਰਿਆਂ ਨੂੰ ਇਕੱਠੇ। ਵੇਖੋ, ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਵੱਡੇ ਤੋਂ ਜਦੋਂ ਮਾੜੇ ਹਾਲਾਤ ਵੀ ਸੀ 15 ਸਾਲ, ਮੇਰੇ ਤੇ ਆਪਣੇ ਸੁਰਗਵਾਸੀ ਪਿਤਾ ਸਿੰਘ ਬਾਦਲ ਲੈ ਕੇ ਆਂਦੇ, ਜਿਹੜੇ ਪੰਜ ਦਫਾ ਗਿੱਦੜਬਾਹਾ ਤੋਂ ਐਮਐਲਏ ਰਹਿ ਚੁੱਕੇ ਸੀ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੁਰਗਵਾਸੀ ਉਹਨਾਂ ਦੇ ਆਪਣੇ ਪਰਿਵਾਰ ਵਿੱਚੋਂ ਸੀ, ਉਹਨਾਂ ਦਾ ਸੱਕਾ ਭਤੀਜਾ ਸੀ। ਇਨ ਸਪਾਈਟ ਆਫ that ਅੱਜ ਸਾਹਿਬ ਮਨਪ੍ਰੀਤ ਸਿੰਘ ਬਾਦਲ ਦੀ ਜ਼ਬਾਨ ਜ਼ਬਤ ਹੋਈ। ਇਸ ਤੁਹਾਡੀ ਸੀਟ ਤੇ, ਬਰਨਾਲਾ ਸੀਟ ਤੇ, ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ, ਉਹਦੇ ਨਾਲੋਂ ਅੱਜ ਘੱਟ ਸਾ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਨਿਕਲੀ। ਇਸ ਤਰ੍ਹਾਂ ਹੀ ਚੱਬੇਵਾਲ 'ਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਿਬ ਲਿਆਂਦੇ ਸੀ, ਚਾਰ ਵਾਰ ਦੇ ਐਮਐਲਏ ਸਨ, ਮਿਨਿਸਟਰ ਸਨ, ਉਹਨਾਂ ਦੀ ਜ਼ਬਾਨ ਜ਼ਬਤ ਹੋਈ, ਉਹਨਾਂ ਨੂੰ 6000 ਵੋਟ ਪਈ। ਸੇਮ ਹਾਲਾਤ ਡੇਰਾ ਬਾਬਾ ਨਾਨਕ ਤੋਂ ਰਵੀ ਕਾਹਲੋਂ ਜੀ ਦੇ ਹੋਏ ਨੇ, ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ, ਉਹਨਾਂ ਨੂੰ 6500 ਵੋਟ ਨਿਕਲੀ ਹੈ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈ ਹੈ। ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ, ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਕਿਸੇ ਟਾਈਮ 40% ਸੀ, ਹੁਣ ਭਾਵੇਂ 20-21% ਰਹਿ ਗਈ ਹੈ। ਇਹ ਚਾਹੁੰਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾਂ ਨਹੀਂ ਲੜਦੀਆਂ, ਇਹ ਜਿਹੜੀ ਐਂਟੀ ਕਾਂਗਰਸ ਵੋਟ ਹੈ, ਕਿਉਂਕਿ ਇਹ 75 ਸਾਲਾਂ 'ਚ ਪਿੰਡਾਂ ਦੇ ਵਿੱਚ ਵੇਖੋ, ਇੱਕ ਧੜਾ ਕਾਂਗਰਸ ਦਾ, ਇੱਕ ਅਕਾਲੀ ਦਲ ਦਾ ਸੀ।
ਆਪ ਤੇ ਬਿਲਕੁਲ ਨਵੀਂ ਐਂਟਰੈਂਟ ਇਹ ਸਾਰੇ ਕੰਮ। ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ, ਤਾਂ ਬੀਜੇਪੀ ਚਾਹੁੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ। ਬਟ ਲਾਸਟ ਮੋਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ, ਕੀ ਸੌਦਾ ਹੋਇਆ, ਤੇ ਆਂਦੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਸਾਰੀ ਵੋਟ ਟ੍ਰਾਂਸਫਰ ਹੁੰਦੀ, ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ ਸਰ। ਚੱਬੇਵਾਲ ਸਾਡੀ ਆਪਣੀ ਸੀਟ ਸੀ, ਅਸੀਂ ਜਿੱਤੇ ਸੀ। ਸਾਡੇ ਚੋਂ ਬੰਦਾ ਸਾਨੂੰ ਧੋਖਾ ਦੇ ਕੇ ਛੱਡ ਕੇ ਚਲਾ ਗਿਆ, ਰਾਜਕੁਮਾਰ ਚੱਬੇਵਾਲ, ਨਾਲ ਹੀ ਉਹ ਆਪਣਾ ਕਾਡਰ ਲੈ ਗਿਆ, ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ, ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ 'ਚ ਪਈਆਂ ਨੇ, ਓਨੀ ਵੋਟ ਅਸੀਂ ਰਿਟੇਨ ਕੀਤੀ ਤੇ ਇੱਥੇ ਅਸੀਂ ਵਧੇ ਹਾਂ। ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ ਹਾਂ। ਮੇਰਾ ਖਿਆਲ ਐਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ 15 ਕਿ 16 ਹਜ਼ਾਰ ਰਹਿ ਗਈ ਸੀ, ਉਸ ਤੋਂ ਡਬਲ ਆ ਗਈ ਹੈ ਜੀ। ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ, ਉਦੋਂ ਵੀ 14 15 ਕੀ ਸੀ ਜੀ, ਉਸ ਤੋਂ ਵੀ ਡਬਲ ਆਈ ਹੈ। ਤੋ ਇਹ ਸਾਰੀ ਅੱਜ ਗੱਲ ਜਿਹੜੀ ਹੈ, ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੈਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਕੱਲਾ ਕਾਂਗਰਸ ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ।